ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੇ ਪਹੁੰਚੇ ਆ। ਬਹੁਤ ਸੋਹਣੇ ਨਗ ਆ ਅੱਜ ਦੀ ਵੀਡੀਓ ਦੇ ਵਿੱਚ, ਤੇ ਐਂਡ ਤੱਕ ਆਪਣੇ ਨਾਲ ਜੁੜੇ ਰਹੋ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਤੇ ਜਿਹੜੇ ਭਰਾ ਨੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਕਰਾਉਂਦੇ ਆਪਾਂ ਲਵਪ੍ਰੀਤ ਦੇ ਨਾਲ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ। ਬਹੁਤ ਸੋਹਣੇ ਨਗ ਆ, ਐਰ ਸ਼ਹਿਰ ਜਰਸੀ ਬਰੀਡ ਐਚ ਐਫ ਦੇ ਨਗੀਨੇ ਆ, ਬਿਲਕੁਲ ਪੂਰੇ ਸੀਮਨ ਲੈਣ ਦੇ ਕਾਬਲ ਵੱਛੀਆਂ ਤੇ ਚੰਗੀਆਂ ਬਿਊਟੀ ਵਾਲੀਆਂ ਤੇ ਬਰੀਡ ਵਾਲੀਆਂ ਸੱਜਣੋ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਸ਼ੋਅ ਹੋਊਗਾ, ਲਾਵਾਂਗੇ ਤੇ ਗੱਲਬਾਤ ਤੁਸੀਂ ਕਰ ਲਿਓ ਤੇ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ, ਹੋ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਆ ਬਾਈ ਬੇਅੰਤ।
ਬਾਈ ਆਪਣਾ ਐਡਰੈਸ ਕਨਫਰਮ ਕਰੀ ਜਾਓ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ।
ਠੀਕ ਹੈ ਜੀ, ਠੀਕ ਹੈ, ਬਰਗਾੜੀ ਆ ਗਿਆ,
ਬਰਨਾਲਾ ਆਪਾਂ ਨੂੰ ਪਚਵੰਜਾ ਬਾਈ, ਬਠਿੰਡਾ ਪੰਤਾਲੀ ਆ, ਮੋਗਾ ਚਾਲੀ ਆ, ਫਰੀਦਕੋਟ ਵੀ ਪੰਤਾਲੀ ਆ।
ਬਿਲਕੁਲ ਸੈਂਟਰ ਦੇ ਚ ਪਿੰਡ ਆ ਗਿਆ ਹਨਾ, ਤੇ ਖੇਤਾਂ 'ਚ ਘਰ ਆ ਬਾਈ ਦਾ, ਸ੍ਰੀ ਵਾਲੀ ਸੜਕ ਦੇ ਉੱਤੇ,
ਹਾਂਜੀ ਹਾਂਜੀ ਬਾਈ, ਖੇਤਾਂ ਘਰ ਸ੍ਰੀ ਵਾਲੀ ਸੜਕ ਤੇ। ਜੇ ਸੁਖਾਨੰਦ ਤੋਂ ਆਉਂਗੇ ਸ੍ਰੀ ਵਾਲੀ ਸੜਕ ਤੇ ਆ, ਜੇ ਇਧਰੋਂ ਆਉਂਗੇ ਬਾਈ ਫਿਰ ਸ੍ਰੀ ਵਾਲੇ ਆ, ਜੋ ਸ੍ਰੀ ਵਾਲੇ ਸੁਖਾਨੰਦ ਵਾਲੀ ਸੜਕ ਪੁੱਛ ਲਿਓ।
ਸੁਖਾਨੰਦ ਵਾਲੇ ਰਾਹ ਤੇ, ਹਾਂ ਖੇਤਾਂ 'ਚ।
ਹਾਂਜੀ, ਨੰਬਰ ਮੇਰਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅੜਤਾਲੀ।
ਤੇ ਨੰਬਰ ਬੋਲ ਦੇ ਵੀਰੇ। ਠੀਕ ਹੈ ਜੀ। ਤੇ ਲਵਪ੍ਰੀਤ ਫਿਰ ਪਿੱਛੇ ਆਪਾਂ ਵੀਡੀਓ ਪਾਈਆਂ, ਵਧੀਆ ਰਿਹਾ ਰਿਸਪੌਂਸ?
ਬਈ ਯਾਰ ਮਾਲਕ ਦੀ ਮਿਹਰ ਆ ਬੇਅੰਤ, ਤੂੰ ਐਂ ਦੇ ਲਾ ਕੱਲ ਅੱਠ ਵੱਛੀਆਂ ਸੀਗੀਆਂ ਤੇ ਉਹਨਾਂ 'ਚ ਵੀ ਤਿੰਨ ਵੇਗੀਆਂ ਤੇ ਦੋ ਹੋਰ ਵੇਚਤੀਆਂ ਕੱਲ ਹੀ।
ਹਾਂਜੀ, ਹਾਂ, ਹੂੰ, ਠੀਕ ਹੈ ਜੀ, ਚਲੋ ਵਧੀਆ।
ਹਾਂ, ਤੇ ਉੱਤੇ ਜਿਹੜੀ ਵੀਡੀਓ ਪਾਈ ਉਹ ਤੁਸੀਂ ਐਂ ਲਾ ਲਓ ਦੂਜੇ ਫੋਨ ਤੇ ਆਪਾਂ ਮਿੰਟ ਪੰਜਾਂ ਸੱਤਾਂ 'ਚ ਹੀ ਵੇਚਤੀਆਂ ਸੀ, ਕਿਉਂਕਿ ਬਈ ਰੇਟ ਬਾਹਲੇ ਜੈਨੂਇਨ ਸੀ।
ਹੂੰ, ਹਾਂ, ਰੇਟ ਬਿਲਕੁਲ ਬਾਈ ਦੇ ਜੈਨੂਅਨ ਜੇ ਹੁੰਦੇ ਆ ਤੇ ਕੁਆਲਿਟੀ ਹੁੰਦੀ ਹੈ ਚੰਗੀ, ਹੈ ਨਾ।
ਹਾਂ
ਹੁਣ ਆਪਾਂ ਪਹਿਲੇ ਨੰਬਰ ਤੋਂ ਆ ਨਗੀਨੇ ਤੋਂ ਕਰ- ਕਰਦੇ ਹਾਂ ਸ਼ੁਰੂ।
ਹਾਂਜੀ ਬੇਅੰਤ, ਇਹ ਬਹੁਤ ਸ਼ੌਂਕ ਨਾਲ ਖਰੀਦੀ ਆ ਬਾਈ ਬੱਚੀ।
ਇਹਦੀ ਡਿਟੇਲ ਦੱਸ ਵੀਰੇ ਕੀ ਆ ਵੱਛੀ ਦੀ ਫੇਸ ਕੁਆਲਿਟੀ, ਕਿਆ ਬਾਤਾਂ, ਨਖਰਾ ਨੁਖਰਾ ਬੜਾ।
ਲਓ ਜੀ ਕਰੋ ਚੈੱਕ।
ਪਹਿਲਾਂ ਐਂ ਦੱਸ ਵੀ ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ ਹੈਗੀ ਆ ਬੇਅੰਤ ਅੱਠ ਮਹੀਨੇ ਤੇ ਸੱਤਾਂ ਦਿਨਾਂ ਦੀ ਬਾਈ।
ਅੱਠ ਮਹੀਨੇ ਤੇ ਸੱਤਾਂ ਦਿਨਾਂ ਦੀ।
ਹਾਂਜੀ ਹਾਂ ਬੇਅੰਤ, ਇਹ ਉਹਨਾਂ ਨੇ ਨਾ ਇਹ ਏ ਬੀ ਐਸ ਦੀ ਦੱਸੀ ਸੀ ਯਾਰ, ਉਹ ਮੈਂ ਪੁੱਛ ਕੇ ਦੱਸ ਦੂ ਕਿਹੜੇ ਦੀ ਆਖਿਆ ਜੀ।
ਤੇ ਕਿਹੜੇ ਸੀਮਨ ਦੀ ਆਪ ਇਹ? ਠੀਕ ਹੈ, ਠੀਕ ਹੈ।
ਹਾਂ,
ਤੇ ਮਦਰ ਕਾਰਡ ਇਹਦਾ ਕੋਈ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਾਈ ਅਠੱਤੀ ਲੀਟਰ ਦਾ।
ਠੀਕ ਹੈ, ਚੰਗੀ ਫਾਰਮ ਦੀ ਵੱਛੀ ਹੈ ਹਨਾ।
ਹਾਂਜੀ ਹਾਂਜੀ,
ਤੇ ਲਓ ਵੀ ਸੱਜਣੋ, ਥੋੜਾ ਜਿਹਾ ਧੱਕਾ ਹੀ ਕਰ ਦਿਆਂ ਕਿਉਂਕਿ ਖੁੱਲੀਆਂ ਆਈਆਂ ਹੋਣਗੀਆਂ। ਬਾਕੀ ਵਜਨ ਵੁਜਨ ਬੜਾ ਨਿੱਗਰ ਨਰੋਈ। ਤੇ ਥਣਾਂ ਦੀ ਜੇ ਗੱਲ ਕਰੀਏ ਸੱਜਣੋ ਆਪਾਂ, ਰੋਕੀ ਮਾੜੇ ਜਿਹੇ, ਚਾਰ ਹੀ ਥਣ ਆ ਪੂਰੇ ਲੰਮੇ ਲੰਮੇ ਤੇ ਮੋਟੇ ਮੋਟੇ ਥਣ ਆ, ਤੇ ਵਜਨ ਵਜੂਦ ਆ ਜਿਹੜਾ ਵੱਛੀ ਦਾ, ਕਿਆ ਬਾਤਾਂ ਹੀ ਆ।
ਨੰਬਰ ਇੱਕ ਵੱਛੀ ਆ ਬਾਈ।
ਨੰਬਰ ਇੱਕ, ਸਹੀ ਗੱਲ ਆ।
ਬੇਅੰਤ ਉਹ ਕਹਿੰਦੇ ਵੇਖ ਲਾ ਤੂੰ, ਆਪਾਂ ਕਹਿੰਦੇ ਆ ਸੰਭਾਈ ਦਾ ਐ ਮੁੱਲ ਪੈਂਦਾ, ਇਹ ਵੱਛੀ ਨੇ ਹੀਟ ਵੀ ਕੱਢ ਲਈ ਆ, ਕਰੋ ਕਹਿੰਦੇ ਅਸੀਂ ਟੀਕਾ ਨਹੀਂ ਭਰਾਇਆ ਬਈ, ਹਜੇ ਵੱਛੀ ਨੂੰ ਹੋਰ ਗਰੋਥ ਕਰਨ ਦੀਏ।
ਹੂੰ, ਕੱਢ ਲਈ ਬਾਈ, ਸਹੀ ਗੱਲ ਆ। ਆਪਾਂ ਸਾਰੇ ਭਰਾਵਾਂ ਦੱਸ ਹੀ ਦਿੰਦੇ ਆ ਵੀ ਜੇ ਕਿਸੇ ਭਰਾ ਨੇ ਕੋਈ ਸੀਮਨ ਲਵਾਉਣਾ ਹੋਇਆ ਆਪਦੀ ਚਵੈਸ ਦਾ ਸੱਜਣੋ ਤੁਸੀਂ ਲਵਾ ਲਿਓ।
ਹਾਂ ਹਾਂ
ਉਹ ਵੈਸੇ ਸੀਮਨ ਦੇ ਕਾਬਲ ਆ, ਤੇ ਜੇ ਪਹਿਲੀ ਹੀਟ ਛੱਡੀ ਜਾਵੇ ਤੇ ਥੋੜਾ ਜਿਹਾ ਵਜਨ ਹੋਰ ਅਗੇਨ ਕਰ ਜੂਗੀ।
ਹਾਂ, ਕਿਉਂਕਿ ਬੱਚੀ ਬਾਈ ਸਿਰਾ ਸੱਟ ਆ।
ਹਾਂ, ਸਿਰਾ ਸਾਟਾ ਬਾਈ, ਚੰਗੀ ਆ, ਪਲੀ ਜੁਲੀ ਚੰਗੀ ਆ।
ਵੇਖ ਫੇਸ ਕੁਆਲਿਟੀ ਬਾਈ।
ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਤੇ ਬੋਦੀ ਵਾਲੀ ਵੱਛੀ ਆ।
ਹਾਂ,
ਕਿਆ ਬਾਤ ਹੈ ਯਾਰ, ਬਿਲਕੁਲ ਉੱਪਰੋਂ ਸਟੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ।
ਇਹ ਦੰਦ ਵੀ ਪੱਟ ਕੇ ਦਿਖਾਉਣੇ ਆ,
ਲੈਗ ਸਕੋਰ ਵਧੀਆ ਤੇ ਮਜ਼ਬੂਤ ਆ ਹੱਡਾਂ ਪੈਰਾਂ ਦੀ। ਤੇ ਦੰਦ ਆਪਾਂ ਚੈੱਕ ਕਰਾ ਦਿੰਦੇ ਆ। ਖੀਰੀ ਆ ਬਾਈ ਜੀ, ਬਿਲਕੁਲ ਖੀਰੀ ਆ, ਸਹੀ ਗੱਲ ਆ, ਬਿਰਲ ਵੀ ਨਹੀਂ।
ਵਿਰਲ ਵੀ ਨਹੀਂ ਬਾਈ। ਮੂੰਹ ਦਿਖਾ ਬਿਆਨ ਤੇ ਜਿਹੜੀ ਚੀਜ਼ ਸਹੀ ਦੇਖਣ ਵਾਲੀ ਵੇਖ, ਜਿਹਦੇ ਤਿਆਰ ਹੋ ਗਈ ਡੇਢ ਲੱਖ ਦੀ ਬਣੂ।
ਹੂੰ, ਸਹੀ ਗੱਲ ਆ, ਬੋਦੀ ਵਾਲੀ ਵੱਛੀ ਆ, ਨਖਰਾ ਨੁਖਰਾ ਬੜਾ ਵੱਛੀ ਦਾ ਹੈ ਨਾ, ਤੇ ਚੰਗੀ ਵੈੜ ਤਿਆਰ ਹੋਊਗੀ।
ਹਾਂ ਬਾਈ, ਨਖਰਾ ਵਾਲਾ ਬਾਈ।
ਬਾਈ ਆਪਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਦੋ ਲੈਣੀਆਂ, ਤਿੰਨ ਲੈਣੀਆਂ, ਇੱਕ ਲੈ ਲਓ, ਲੈ ਲਓ ਚੰਗੀ, ਕਿਉਂਕਿ ਬਰੀਡ ਆ ਜਿਹੜੀ ਸੱਜਣੋਂ ਬਰੀਡ ਹੀ ਹੁੰਦੀ ਆ।
ਹਾਂ ਬੇਅੰਤ ਵੇਖੀ ਥੱਲਾ
ਸਹੀ ਗੱਲ ਆ, ਬਹੁਤ ਚੰਗੀ ਆ, ਥਣ ਥੁਣ ਬਹੁਤ ਸੋਹਣੇ ਆ, ਐ ਲੰਮੇ ਲੰਮੇ ਥਣ ਆ ਤੇ ਚੰਗਾ ਵਧੀਆ ਹਾਈਟ ਲੈਂਥ ਆ। ਜਿਹੜੇ ਹਿਸਾਬ ਨਾਲ ਵੱਛੀ ਦੀ ਉਮਰ ਆ, ਕਿੰਨੀ ਉਮਰ ਦੱਸਿਆ ਸੀ ਵੀਰੇ?
ਅੱਠ ਮਹੀਨੇ ਦੇ ਤਿੰਨਾਂ ਚਾਰਾਂ ਮਹੀਨਿਆਂ ਦਿਨਾਂ ਦੀ ਆ
ਅੱਠ ਮਹੀਨੇ ਤੇ ਤਿੰਨਾਂ ਚਾਰਾਂ ਦਿਨਾਂ ਦੀ ਆ। ਦੋ ਮਹੀਨੇ ਵੱਛੀ ਨੂੰ ਹੋਰ ਮਿਲ ਗਏ, ਉਦੋਂ ਬਾਅਦ ਚ ਹੀਟ ਤੇ ਪਹਿਲੀ ਤੇ ਟੀਕਾ ਭਰਿਆ ਜਾਊ ਉਦੋਂ ਬਾਅਦ।
ਬੇਅੰਤ। ਬਾਕੀ ਕੰਨ ਕੁੰਨ ਚੈੱਕ ਕਰਾ ਬਈ, ਜਮਾਂ ਗੋਲ ਕੰਨ ਆ।
ਹਾਂ, ਪੂਰਾ ਨਿੱਕਾ ਕੰਨ ਆ, ਗੋਲ ਬੋਦੀ ਬੜੀ ਆ ਵੱਛੀ ਦੇ, ਮੱਥੇ ਤੇ ਟੋਆ ਥੋੜਾ ਜਿਹਾ ਹੈ ਨਾ, ਬਹੁਤ ਸੋਹਣੀ ਲੱਗਦੀ ਹੈ, ਚੰਗੀ ਭਲੀ ਜੁਲੀ ਹੈ ਸੱਜਣੋ।
ਕੀ ਅੱਗੇ ਬਰੀਡ ਆਉਂਦੀ ਹੁੰਦੀ, ਹੁਣ ਤਾਂ ਇਹ ਬਰੀਡ ਹੀ ਨਹੀਂ ਮਿਲਦੀ ਬਈ। ਹਾਂ ਹੂੰ
ਤੇ ਲਵਪ੍ਰੀਤ ਦੀ ਡਿਮਾਂਡ ਫਿਰ ਵੀਰੇ?
ਬਈ ਬੇਅੰਤ, ਹੁਣ ਆਹੀ ਬੱਚੇ ਨਾ ਆਪਾਂ ਫਾਰਮ 'ਚ ਛੱਡ ਦਈਏ, ਆਪਾਂ ਵੀ ਵੇਹਣੇ ਵੀਡੀਓ ਪੰਤਾਲੀ ਪੰਤਾਲੀ ਹਜ਼ਾਰ ਮੰਗੀ ਜਾਂਦੇ ਆ।
ਹੂੰ, ਸਹੀ ਗੱਲ ਆ। ਫਾਰਮ ਕੀ ਵੱਡੇ ਵੀਰ, ਅੱਜ ਕੱਲ ਤਾਂ ਸਾਰਾ ਕੁਝ ਚੱਲੀ ਜਾਂਦਾ ਹੈ ਨਾ, ਆਪਾਂ ਨੂੰ ਪਤਾ ਇੱਥੇ ਤੂੰ ਪਰਮਾਤਮਾ ਦੀ ਕਿਰਪਾ ਨਾਲ ਸੱਜਣੋ ਆਪਾਂ ਸਾਰੇ ਪਾਸੇ ਮਾਰ ਦਿੰਦੇ ਕੈਮਰਾ ਵੀ ਵੀਰ ਕੋਲੇ ਵਧੀਆ ਥਾਂ ਖੜਾ।
ਹਾਂ, ਹੁਣ ਆ ਚਾਦਰਾਂ ਆਈਆਂ ਪਾਈਆਂ ਚਾਰੇ 'ਚ ਛੱਡ ਦਿੰਨੇ ਆ। ਹਾਂ
ਜੇ ਇੱਥੇ ਦੋ ਪਾਈਪਾਂ ਲਵਾ ਦੇ ਤੂੰ ਤੇ ਬਾਈ ਇਹੀ ਵੱਛੀ ਪੰਜ ਸੱਤ ਹਜ਼ਾਰ ਵੱਧ ਵਿਕਦੀ ਹੈ ਹਨਾ, ਪਰ ਆਪਾਂ ਉਹ ਕੰਮ ਬਾਈ ਕਹਿੰਦਾ ਕਰਨਾ ਨਹੀਂ, ਬਿਲਕੁਲ ਜੈਨੂਅਨ ਜਿਹੇ ਰੇਟ ਹੁੰਦੇ ਆ।
ਹਾਂਜੀ, ਨਹੀਂ ਨਹੀਂ ਨਹੀਂ, ਆਪਾਂ ਨਹੀਂ ਉਹ ਬੇਈਮਾਨੀ ਕਰਨੀ ਬਈ। ਆਪਾਂ ਤਾਂ ਜਿਹੜਾ ਇਹਦਾ ਰੇਟ ਵੀ ਕਰਨਾ ਲੋਕਾਂ ਨਾਲੋਂ ਪੰਦਰਾਂ ਹਜ਼ਾਰ ਮੰਦਾ ਕਰੂੰਗਾ।
ਹੂੰ,
ਅਗਲਾ ਸਾਰੇ ਕਿਤੇ ਜਾ ਕੇ ਫੋਨ ਲਾ ਕੇ ਫੇਰ ਮੈਨੂੰ ਫੋਨ ਲਾਇਓ।
ਸਹੀ ਗੱਲ ਆ। ਮਾਰਕੀਟ 'ਚ ਪਹਿਲਾਂ ਰੇਟ ਪਤਾ ਕਰ ਲਓ ਇਹੋ ਜਿਹੀ ਵੱਛੀ ਦਾ ਕੀ ਮੰਗਦੇ ਆ।
ਹਾਂ
ਆਪਾਂ ਦੁਬਾਰਾ ਫੇਰ ਕੈਮਰਾ ਮਾਰ ਦਿੰਦੇ ਵੱਛੀ ਤੇ, ਐ ਨੂੰ ਕਰੀ ਮਾੜੇ ਫੇਸ ਕੁਆਲਿਟੀ ਕਰਾ ਦਈਏ ਚੈੱਕ।
ਹਾਂ,
ਵੱਛੀ ਦੀ ਲੈਂਥ ਲੂੰਥ ਨਾ ਜਿਹੜੀ ਬਹੁਤ ਸੋਹਣੀ ਆ, ਐ ਲੰਮੀ ਲੰਜੀ ਆ, ਧੌਣ ਧੂਣ ਐ ਲੰਮੀ ਆ ਤੇ ਬਹੁਤ ਸੋਹਣੀ ਚੰਗੀ ਨਖਰੇ ਵਾਲੀ ਆ।
ਦੇਖ ਬਈ। ਹਾਂ ਬਈ,
ਬਾਕੀ ਬਰੀਡ ਆ ਜਿਹੜੀ ਸੱਜਣੋਂ ਬਰੀਡ ਹੀ ਹੁੰਦੀ ਆ। ਤੇ ਲਵਪ੍ਰੀਤ ਫਿਰ ਇਹਦੀ ਡਿਮਾਂਡ ਦੱਸ ਵੀਰੇ।
ਇਹਦੀ ਡਿਮਾਂਡ ਆ ਬਈ ਸਾਢੇ ਛੱਬੀ ਹਜ਼ਾਰ ਰੁਪਈਆ।
ਸਾਢੇ ਛੱਬੀ ਹਜ਼ਾਰ ਰੁਪਈਆ ਵੀ
ਹਾਂ, ਇਹਦਾ ਜੇ ਆਪਾਂ ਸੋਚੀਏ ਨਾ, ਇਹੀ ਬੱਚੀ ਲੈ ਕੋਈ ਜੇ ਵੇਚਣ ਵਾਲੇ ਕੋਈ ਉਹੋ ਜਿਹੇ ਬੰਦੇ ਕੋਲੇ ਹੋਵੇ, ਆਪਾਂ ਐ ਬਈ ਪਈ ਪਾਈਆਂ ਦੀ ਛੱਡ ਦਈਏ ਪੈਂਤੀ ਹਜ਼ਾਰ ਦੀ ਆ ਇਹ।
ਇਹ ਤਾਂ ਚਲੋ ਠੀਕ ਆ ਵੀਰੇ, ਇਹ ਕੰਮ ਵਪਾਰ ਲੈਣ ਦਾ ਵੀ ਤੇ ਗਾਂ ਕਿਸੇ ਭਰਾ ਨੇ ਵੇਚੀ ਹੋਊ ਮਜਬੂਰੀ ਕਰਕੇ, ਠੀਕ ਆ।
ਹਾਂ ਹਾਂ
ਪਰ ਜੇ ਆਪਾਂ ਸਾਰਾ ਹਿਸਾਬ ਕਿਤਾਬ ਲਾਈਏ ਸੱਜਣੋ ਵੀ ਆਪਾਂ ਹਰੇਕ ਬੰਦਾ ਘਰੇ ਜਿਹੜੇ ਬੰਦੇ ਵੱਛੀਆਂ ਪਾਲਦੇ ਆ, ਅੱਠ ਮਹੀਨੇ ਦੀ ਵੱਛੀ ਕਰਨ ਦੀ ਕਰਨ ਦੇ ਵਿੱਚ ਵਿੱਚ ਮੰਨ ਕੇ ਚੱਲੋ ਇਹ ਚਾਲੀ ਪੰਤਾਲੀ ਹਜ਼ਾਰ ਰੁਪਈਆ ਖਾ ਜਾਂਦੀ ਆ।
ਹਾਂਜੀ ਹਾਂ।
ਤੀਹ ਪੈਂਤੀ ਹਜ਼ਾਰ ਦਾ ਤਾਂ ਤਿੰਨਾਂ ਮਹੀਨਿਆਂ 'ਚ ਵੱਛੀ ਦੁੱਧ ਪੀ ਜਾਂਦੀ ਆ ਵੀਰੇ।
ਹੋਰ ਬਈ ਇਹ ਵੀ ਆਪਾਂ ਨਾ ਪਤਾ ਕੀ ਹੋਇਆ, ਉਹ ਤੋਂ ਬੰਦੇ ਤੋਂ ਬੱਚੀਆਂ ਲਈਆਂ ਸੀ ਦੋ ਹੋਰ ਬਈ, ਤਾਂ ਉਹ ਕਹਿੰਦਾ ਕਹਿੰਦਾ ਇਹਦਾ ਆਪਣੇ ਕੋਲ ਰਿਕਾਰਡ ਪ੍ਰੋਪਰ ਰਿਕਾਰਡ ਆ ਬਈ ਹਨਾ।
ਤੇ ਫਿਰ ਠੀਕ ਹੈ,
ਉਹ ਕਹਿੰਦਾ ਮੈਂ ਤੈਨੂੰ ਭੇਜ ਦੂੰ ਕੱਲ, ਉਹ ਬੰਦਾ ਕਿਸੇ ਕੰਮ ਗਿਆ ਬਾਈ ਜ਼ਰੂਰੀ।
ਠੀਕ ਹੈ। ਜਿਹੜੇ ਵੀ ਭਰਾ ਦੇ ਮੰਨ ਕੇ ਚੱਲੋ ਇਹ ਪਸੰਦ ਹੋਈ ਆ, ਆਪਦਾ WhatsApp ਤੇ ਤੁਹਾਡੇ ਤੋਂ ਮੰਗਾ ਸਕਦਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਭੇਜਿਆ ਜਾਊਗਾ ਬਈ।
ਤੇ ਫਿਰ ਵਿੱਚੋਂ ਮਾਨਤਾਨ ਹੋ ਜੂ ਮਨ
ਹਾਂ, ਮਾਨਤਾਨ ਵੀ ਕੀਤਾ ਉੱਤੇ ਸੌ ਕਿਲੋਮੀਟਰ ਕਿਰਾਇਆ ਵੀ ਫ੍ਰੀ ਆ।
ਸਾਢੇ ਛੱਬੀ ਹਜ਼ਾਰ ਚ।
ਹਾਂ, ਸਾਢੇ ਛੱਬੀ ਹਜ਼ਾਰ ਚ
ਲਓ ਵੀ ਸੱਜਣੋ, ਸਾਢੇ ਛੱਬੀ ਹਜ਼ਾਰ ਦੇ ਵਿੱਚ ਆਹ ਤੁਹਾਨੂੰ ਵੱਛੀ ਮਿਲ ਜੂ ਪਹਿਲੇ ਨੰਬਰ ਵਾਲੀ, ਚੰਗੀ ਜਾਤ ਬਰੀਡ ਆ।
ਕੋਈ ਬੰਦਾ ਲੈ ਤੇ ਕਿਰਾਇਆ ਇਹੋ ਜਿਹੀ ਤੇ ਗਧੇੜਾਂ ਤੇ ਤਾਂ ਹਰੇਕ ਹੀ ਕਰ ਦਿੰਦਾ, ਤੇ ਪਰ ਆਹ ਨਗੀਨਿਆਂ ਤੇ ਕਰਕੇ ਦਿਖਾਵੇ।
ਸਹੀ ਗੱਲ ਆ। ਪਰ ਇਹੋ ਜਿਹੇ ਨਗੀਨੇ ਦਾ ਬਾਈ ਕਹਿੰਦਾ ਵੀ ਕੋਈ ਸਾਢੇ ਛੱਬੀ ਤੇ ਸੌ ਕਿਲੋਮੀਟਰ ਦੀ ਪਹੁੰਚ ਕਰਕੇ ਦਿਖਾਵੇ।
ਹਾਂ
ਖੁੱਲੇ ਬਈ ਵੀਰ ਦੇ ਆਫਰ ਹੁੰਦੇ ਆ ਤੇ ਖੁੱਲੇ ਸੇ ਸੁਭਾਅ ਦਾ ਬੰਦਾ ਬਾਈ। ਤੇ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਮਿੱਤਰੋ। ਤੇ ਹੁਣ ਦਿਖਾਉਂਦੇ ਆਪਾਂ ਤੁਹਾਨੂੰ ਦੋ ਨੰਬਰ ਵਾਲੀ ਵੱਛੀ, ਇਹਦੀ ਕੀ ਡਿਟੇਲ ਆ ਲਵਪ੍ਰੀਤ?
ਬੇਅੰਤ, ਇਹ ਵੱਛੀ ਹੈਗੀ ਆ ਸਾਢੇ ਨੌ ਮਹੀਨੇ ਦੀ ਬਾਈ।
ਸਾਢੇ ਨੌ ਮਹੀਨਿਆਂ ਦੀ।
ਵੇਖ ਥਾਂ ਥੋਂ ਚੈੱਕ ਕਰਾ ਬਾਈ,
ਪਹਿਲਾਂ ਤਾਂ ਥਣ ਕਰੋ ਚੈੱਕ ਸੱਜਣੋ, ਚਾਰ ਹੀ ਥਣ ਆ ਪੂਰੇ ਲੰਮੇ ਮੋਟੇ ਮੋਟੇ।
ਤਾਂ ਤੋਂ ਚੌੜੀ ਚੌੜੀ ਮਗਰੋਂ ਚੈੱਕ ਕਰਾਈ ਬਈ ਆ ਪਿੱਠ ਪੁੜਾ।
ਹਾਂ, ਬਹੁਤ ਸੋਹਣੀ ਪਿੱਠ ਪੁੜਾਂ ਦੀ ਬਣਾਵਟ ਹੈ ਜਿਹੜੀ ਬਹੁਤ ਚੰਗੀ ਆ।
ਹੂੰ
ਐ ਖੁੱਲੇ ਜਿਹੇ ਹੱਡਾਂ ਦੀ ਆ, ਖੋਲ ਕੇ ਇੱਧਰ ਲਿਆ ਵੀਰੇ ਮਾੜਾ ਜੀ, ਥੋੜੀ ਕਲੀਅਰ ਵਧੀਆ ਆ ਜੂਗੀ।
ਲਓ ਜੀ,
ਤੇ ਚੰਗੀ ਜਾਤ ਬਰੀਡ ਦੀ ਵੱਛੀ ਆ, ਲੰਮੀ ਲੰਜੀ ਆ। ਤੇ ਦੇਖੋ ਜੀ ਲੈਂਥ ਲੂੰਥ ਪੂਰੀ ਫੁੱਲ ਆ ਤੇ ਸੋਹਣਾ ਰੰਗ ਪ੍ਰਿੰਟ ਆ।
ਬਾਕੀ ਹਾਈਟ ਹੁਈਟ ਬਾਈ ਫੇਸਬੁੱਕ ਚੈੱਕ ਕਰਾਈ ਬੇਅੰਤ।
ਹਾਂ ਲਓ ਜੀ, ਫੇਸ ਕੁਆਲਿਟੀ ਦੇਖੋ ਸੱਜਣੋ, ਐ ਕਬੂਤਰੀ ਵਰਗੇ ਕੰਨ ਆ।
ਜਿਹੜੀ ਮੈਂ ਚੀਜ਼ ਕਹਿੰਦਾ ਹੁੰਦਾ ਬੇਅੰਤ, ਇੱਧਰ ਦੀ ਲਿਆ ਫੋਨ ਕਰਾ ਚੈੱਕ ਪਏ ਨਾ ਵਾਲ ਉਵੇਂ।
ਹਾਂ ਸਹੀ ਸਹੀ ਗੱਲ ਆ ਵੀਰੇ, ਕੋਈ ਰੱਸੇ ਦਾ ਨਿਸ਼ਾਨ ਨੀਗਾ, ਖੁੱਲੀਆਂ ਫਿਰਦੀਆਂ ਬਾਈ ਕਹਿੰਦਾ ਆਈਆਂ।
ਆਪਾਂ ਕਹਿਣ ਵਾਲੇ ਨਹੀਂ, ਕਮਾਉਣ ਵਾਲੀਆਂ ਗੱਲਾਂ ਕਰਦੇ ਆ ਬਾਈ। ਹਾਂਜੀ
ਤੇ ਬਹੁਤ ਸੋਹਣੀ ਚੰਗੀ ਲੰਮੀ ਲੰਜੀ ਆ, ਲੈਂਥ ਲੂੰਥ ਪੂਰੀ ਫੁੱਲ ਆ, ਚੰਗਾ ਰੰਗ ਪ੍ਰਿੰਟ ਆ ਤੇ ਜਾਤ ਬਰੀਡ ਤੁਹਾਡੇ ਸਾਹਮਣੇ ਆ ਸੱਜਣੋ ਵਧੀਆ।
ਹੈ ਪੁੱਤ ਓਏ,
ਤੇ ਥਣਾ ਥੁਣਾ ਦੀ ਗੱਲ ਕਰਕੇ ਤਾਂ ਚਾਰ ਹੀ ਥਣਾ, ਫੋੜ ਸੰਗ ਭੂਰਾ ਨਹੀਂ।
ਚੌੜੀ ਚੂੜੀ ਚੈੱਕ ਕਰਾ ਬੇਅੰਤ।
ਤੇ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਗਾਈਆਂ ਵਾਂਗੂ ਚੌੜੀ ਪਈ ਆ ਹੈਨਾ, ਤਾਂ ਤੋਂ ਫੁੱਟ ਚੌੜੀ ਤਾਂ ਹੈਗੀ ਆ ਆਰਾਮ ਨਾਲ।
ਬੇਅੰਤ ਬਾਕੀ ਚਲੋ ਬਾਲਾ ਤਾਂ ਆਪਾਂ ਕਹਿੰਦੇ ਨਹੀਂ। ਹਾਂ ਤੂੰ ਐਂ ਲੱਗਦਾ ਮੇਰੀ ਡੇਢ ਗੱਠ ਬਣਦੀ ਆ ਬਾਈ, ਹੱਡ ਤੋਂ ਹੱਡ।
ਹੂੰ ਹਾਂ, ਆਰਾਮ ਨਾਲ ਫੁੱਟ ਚੌੜੀ ਆ।
ਹਾਂ ਤੇ
ਤੇ ਇਦੂ ਹਜੇ ਤਾਂ ਇਹਨੇ ਵਜਨ ਕਰਨਾ, ਜੇ ਕਿਸੇ ਭਰਾ ਕੋਲੇ ਸੰਭਾਈ ਵਾਲੇ ਥਾਂ ਉੱਡ ਜੇ ਤੇ ਬੱਚੀ ਇਹ ਵੀ ਬਿਲਕੁਲ ਸੀਮਨ ਦੇ ਕਾਬਲ ਆ।
ਹਾਂ ਇੱਕ ਬੋਰੀ ਕਾਰਗਿਲ ਦੀ ਖਵਾ ਦੇ, ਟੀਕਾ ਲੈ ਜੂਗੀ ਬਾਈ।
ਤੇ ਬਸ ਹਾਂ, ਇੱਕ ਗੱਟਾ ਚਾਰ ਕੇ ਫੀਡ ਦਾ ਇਹਨੂੰ ਤੇ ਦੇ ਕੇ ਮਲੱਪਾਂ ਵਾਲੀ ਗੋਲੀ ਤੇ ਸੀਮਨ ਜਦੋਂ ਮਰਜ਼ੀ ਭਰਾ ਸਕਦੇ ਆ, ਬਿਲਕੁਲ ਖੀਰੀ ਹੈ। ਜਿਹੜੀ ਗੱਲ ਕਹਿਤੀ ਸੱਜਣੋਂ ਬਾਈ ਨੇ ਉਹੀ ਗੱਲ ਹੋਊਗੀ। ਬਾਕੀ ਐ ਨਹੀਂ ਕੋਈ ਆਪਾਂ ਬਾਹਲਾ ਜੂਮ ਜਾਮ ਕਰਕੇ, ਜਿਹੜੀ ਚੀਜ਼ ਤੁਸੀਂ ਦੇਖ ਲਈ ਸੱਜਣੋ ਉਹੀ ਤੁਹਾਨੂੰ ਇੱਥੇ ਆਉਣ ਨੂੰ ਮਿਲਣੀ ਹੈ।
ਬਾਕੀ ਬੇਅੰਤ ਬੇਈਮਾਨੀ ਵਾਲਾ ਕੰਮ ਥੋੜਾ ਟਾਈਮ ਹੀ ਚੱਲਦਾ ਬਾਈ।
ਸਹੀ ਗੱਲ ਆ ਬਾਈ।
ਹਾਂ ਹਾਂਜੀ,
ਬਾਕੀ ਪੁਰਾਣਾ ਕੰਮ ਆ ਸੱਜਣੋ ਵੀਰ ਦਾ, ਤੇ ਕੋਈ ਐ ਨਹੀਂ ਕੋਈ ਜੈਨੂਅਨ ਜੇ ਰੇਟ ਹੁੰਦੇ ਆ। ਤੇ ਦੋ ਨੰਬਰ ਵਾਲੀ ਵੱਛੀ ਦੀ ਕੀ ਡਿਮਾਂਡ ਆ ਲਵਪ੍ਰੀਤ?
ਇਹਦੀ ਡਿਮਾਂਡ ਹੈਗੀ ਆ ਬਾਈ ਸਾਢੇ ਉੱਨੀ ਹਜ਼ਾਰ ਰੁਪਈਆ,
ਲਓ ਵੀ ਸੱਜਣੋ, ਸਾਢੇ ਉੱਨੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਤੇ ਸੌ ਕਿਲੋਮੀਟਰ ਦੀ ਬਾਈ ਕਹਿੰਦਾ ਵੀ ਪਹੁੰਚ ਫ੍ਰੀ ਹੈ।
ਸੌ ਕਿਲੋਮੀਟਰ ਇਹਦਾ ਕਿਰਾਇਆ। ਹਾਂਜੀ ਵੇਖੋ ਬਾਈ ਥੱਲੇ ਥੱਲੇ ਚਾਰ ਹੀ ਥਾਣਾ, ਕੋਈ ਨਿਸ਼ਾਨ ਵੀ ਨਹੀਂਗਾ ਪੰਜਵੇਂ ਥਾਂ ਦਾ ਤਾਂ।
ਤੇ ਹਾਂ ਬਹੁਤ ਸੋਹਣੀ, ਹਾਂ ਸਾਫ ਸੁਥਰੀ ਆ ਤੇ ਚੰਗੀ ਵੱਛੀ ਆ ਵਧੀਆ, ਤੇ ਵਧੀਆ ਗਾਂ ਬਣੂਗੀ ਚੰਗੀ ਸੋਹਣੀ।
ਹਾਂਜੀ
ਹੁਣ ਆ ਗਈ ਦੂ ਅੱਗੇ ਤਿੰਨ ਨੰਬਰ ਤੇ ਫੇਰ ਸੱਜਣੋ ਪੂਰੀ ਕਬੂਤਰੀ ਦਾ ਬੱਚਾ ਹੀ ਆ। ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ ਲਵਪ੍ਰੀਤ?
ਬੇਅੰਤ ਇਹ ਵੱਛੀ ਦੀ ਉਮਰ ਹੈਗੀ ਆ ਸਾਢੇ ਸੱਤ ਮਹੀਨੇ ਬਾਈ।
ਸਾਢੇ ਸੱਤ ਮਹੀਨੇ, ਠੀਕ ਹੈ।
ਹਾਂ ਬਾਈ,
ਤੇ ਇਹਦਾ ਕੋਈ ਮਦਰ ਕਾਰਡ ਜਾਂ ਇਹ ਆਪ ਕਿਹੜੇ ਸੀਮਨ ਦੀ ਹੈ, ਕਿਹੜੇ ਸੀਮਨ ਦੀ ਇਹ ਆਪ?
ਇਹਦੀ ਮਾਂ ਦਾ ਰਿਕਾਰਡ ਹੈਗਾ ਸੀਗਾ ਬੱਤੀ ਤੇਤੀ ਲੀਟਰ ਦਾ ਬਾਈ। ਇਹ ਏ ਬੀ ਐਸ ਦੀ ਦੱਸੀ ਆ ਉਹਨਾਂ ਨੇ ਬਾਈ।
ਏ ਬੀ ਐਸ ਦੇ ਕੋਈ ਸੀਮਨ ਦੀ ਹੈ ਸੱਜਣੋ।
ਹਾਂ
ਬਾਕੀ ਡਿਟੇਲ ਤੋਂ ਤੁਸੀਂ WhatsApp ਤੇ ਮੰਗਾ ਸਕਦੇ ਆ। ਬੱਚੀ ਦੀ ਬਿਊਟੀ ਕਰੋ ਚੈੱਕ ਜੀ, ਪ੍ਰਮਾਤਮਾ ਨੇ ਕਿਵੇਂ ਵਧੀਆ ਵਧੀਆ ਡੱਬ ਲਾਏ ਆ ਮਿਣ ਮਿਣ ਕੇ, ਬਲੈਕ ਕਲਰ ਦੇ ਵਿੱਚ ਵਾਈਟ ਦੇ ਉੱਤੇ। ਤੇ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਕਿਆ ਬਾਤ ਹੈ। ਬਿਊਟੀ ਬਿਆਟੀ ਪੂਰੀ ਹੈ, ਨਖਰਾ ਨੁਖਰਾ ਬਹੁਤ ਸੋਹਣਾ ਬੱਚਾ ਟੌਪ ਦਾ। ਕਿੰਨੀ ਉਮਰ ਹੈ ਜੀ?
ਇਹਦੀ ਉਮਰ ਹੈਗੀ ਸਾਢੇ ਸੱਤ ਮਹੀਨਿਆਂ ਦੀ ਬਾਈ।
ਸਾਢੇ ਸੱਤ ਮਹੀਨੇ। ਲਓ ਵੀ ਸੱਜਣੋ, ਸਾਢੇ ਸੱਤ ਮਹੀਨੇ ਇਹਦੀ ਉਮਰ ਆ। ਏ ਬੀ ਐਸ ਦੇ ਕੋਈ ਸੀਮਨ ਦੀ ਆ ਤੇ ਚਾਰ ਹੀ ਥਣ, ਫੋੜ ਸਿੰਘ ਭੂਰਾ ਨਹੀਂ, ਪਾਈਪਰ ਦੀ ਆ।
ਏ ਬੀ ਐਸ ਦੇ ਪਾਈਪਰ ਦੀ ਆ ਬਾਈ। ਹਾਂ ਬਾਈ,
ਬਾਈ ਕਹਿੰਦਾ ਵੀ ਏ ਬੀ ਐਸ ਦੇ ਪਾਈਪਰ ਸੀਮਨ ਦੀ ਆ। ਇਹਦਾ ਮਦਰ ਕਾਰਡ ਕੀ ਆ?
ਇਹਦੀ ਮਾਂ ਦਾ ਰਿਕਾਰਡ ਹੈਗਾ ਬੱਤੀ ਤੇਤੀ ਲੀਟਰ ਦਾ ਬਾਈ।
ਬੱਤੀ ਤੇਤੀ ਲੀਟਰ ਮਦਰ ਕਾਰਡ ਆ।
ਲਓ ਵੀ ਸੱਜਣੋ, ਬਹੁਤ ਸੋਹਣੀ ਚੰਗੀ ਸੰਭੀ ਵੀ ਵੱਛੀ ਆ ਤੇ ਰੰਗ ਪ੍ਰਿੰਟ ਆ ਜਿਹੜਾ ਬਾਕਮਾਲ ਆ, ਪੂਰੀ ਬਿਊਟੀ ਵਾਲੀ ਆ ਤੇ ਚੰਗੀ ਬਰੀਡ ਵਾਲੀ ਆ। ਜਿੰਨੇ ਨਾਗ ਆ ਸੱਜਣੋ, ਇੱਕ ਤੋਂ ਤਾਂ ਦੀ ਤਾਂ ਹੀ ਹੈ। ਇਹਦੀ ਡਿਮਾਂਡ ਦੱਸ ਦੇ ਵੀਰੇ।
ਇਹਦੀ ਡਿਮਾਂਡ ਸਾਢੇ ਸਤਾਰਾਂ ਹਜ਼ਾਰ ਰੁਪਈਆ।
ਲਓ ਵੀ ਸੱਜਣੋ, ਤਿੰਨ ਨੰਬਰ ਵਾਲੀ ਵੱਛੀ ਦੀ ਹੈਗੀ ਡਿਮਾਂਡ ਸਾਢੇ ਸਤਾਰਾਂ ਹਜ਼ਾਰ ਰੁਪਈਆ, ਸੌ ਕਿਲੋਮੀਟਰ ਹਰੇਕ ਵੱਛੀ ਮਗਰ ਪਹੁੰਚ ਫ੍ਰੀ ਆ। ਤੇ ਇਦੋਂ ਅੱਗੇ ਦਿਖਾਉਂਦੇ ਆਪਾਂ ਤੁਹਾਨੂੰ ਪੰਜਾਬ ਵਾਲੀ ਜਰਸੀ ਨਗੀਨਾ, ਉਧਰ ਹੀ ਲੈ ਚੱਲ, ਤੋਹਫਾ ਹੀ ਆ। ਇੱਕ ਅੱਧੀ ਲਿਆਉਂਦਾ ਹੁੰਦਾ ਵੱਛੀ ਬਾਈ ਦਸਾਂ ਬਾਰਾਂ ਮਗਰ, ਚੰਗੀ ਜਰਸੀ ਬਰੀਡ ਵਾਲੀ, ਐਵੇਂ ਲਿਆਉਣ ਨੂੰ ਭਾਵੇਂ ਪੰਜ ਪੰਜ ਇਕੱਠੀਆਂ ਕਰ ਲੈ ਹਨਾ ਹਿਮਾਚਲ ਵਾਲੀਆਂ।
ਉਹ ਬਈ ਮੈਂ ਹਰੇਕ ਲੈਂਦੇ ਨਹੀਂ, ਪਤਾ ਕੀ ਚੱਕਰ ਆ ਬਈ ਬੇਅੰਤ, ਐਵੇਂ ਲਾਲ ਗਲਾਲ ਜੀਆਂ ਇਕੱਠੀਆਂ ਕਰਕੇ ਜਰਸੀ ਕਹੀ ਜਾਈ, ਉਹਦਾ ਕੋਈ ਸਵਾਦ ਵਾਲੀ ਗੱਲ ਨਹੀਂ।
ਸਹੀ ਗੱਲ ਹੈ।
ਬਾਕੀ ਇਹ ਮੱਲਾਂ ਵਾਂਗੂ ਤੂੰ ਵੇਖ ਪਲੀ ਵੀ ਬਾਈ,
ਹਾਂ ਹਾਂ, ਪਹਿਲਾਂ ਤਾਂ ਵੱਛੀ ਦੀ ਕਰੋ ਝੋਲੀ ਚੈੱਕ, ਜਿਵੇਂ ਥੱਲਿਓਂ ਦੋ ਚਾਰ ਮਹੀਨੇ ਦੀ ਗੱਭਣ ਹੁੰਦੀ ਆ ਇਸ ਤਰ੍ਹਾਂ, ਤੇ ਪੱਕੇ ਰੰਗ ਦੀ ਆ, ਕੋਈ ਐ ਨਹੀਂ ਕੋਈ ਬਲੈਕ।
ਫੇਸ ਕੁਆਲਿਟੀ ਚੈੱਕ ਕਰਾਈ ਬੇਅੰਤ।
ਹਾਂ ਲਓ ਜੀ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਮੱਥੇ 'ਚ ਟੋਆ, ਮੋਟੀ ਅੱਖ ਹੈ, ਬੋਦੀ ਵਾਲੀ ਵੱਛੀ ਆ।
ਆ ਕੀ ਬੋਦੀ ਬਾਈ,
ਜਿਹੜੇ ਜਰਸੀ ਦੇ ਕਰੈਕਟਰ ਆ ਪੂਰੇ ਆ। ਜੇ ਕਿਸੇ ਭਰਾ ਨੇ ਘਰੇ, ਜੇ ਕਿਸੇ ਸੱਜਣ ਵੀਰ ਨੇ ਮੰਨ ਕੇ ਚੱਲੋ ਵੀ ਘਰੇ ਸੱਜਣੋਂ ਬਿਊਟੀ ਆ ਜਾਂ ਕੰਮ ਕਰਨਾ ਬਰੀਡ ਦਾ, ਤੇ ਬਿਊਟੀ 'ਚ ਵੀ ਪੂਰੀ ਆ ਤੇ ਬਰੀਡ 'ਚ ਵੀ ਫੁੱਲ ਆ, ਤੇ ਵਧੀਆ ਚੰਗਾ ਸੀਮਨ ਲਵਾ ਕੇ ਇਦੋਂ ਵੀ ਅੱਗੇ ਮੰਨ ਕੇ ਚੱਲੋ ਕੁਆਲਿਟੀ ਵਾਲਾ ਬੱਚਾ ਤੇ ਮਿਲ ਸਕਦਾ।
ਬਈ ਆਏ ਨਹੀਂ, ਬਾਕੀ ਹਿਮਾਚਲ ਹਿਮੂਚਲ ਵਾਲੀ ਨਹੀਂ ਇਹ।
ਪਰ ਵੱਛੀ ਏ ਕਲਾਸ ਹੈ, ਕੋਈ ਇਹ 'ਚ ਘਾਟ ਵਾਧ ਆਪਾਂ ਨੂੰ ਦਿਸ ਨਹੀਂ ਰਹੀ। ਵਜਨ ਵੁਜਨ ਵੀ ਸੋਹਣਾ ਤੇ ਥੱਲਿਓਂ ਜਿਹੜੀ ਸਾਫ ਸੁਥਰੀ ਆ, ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨਹੀਂ, ਪਲੀ ਜੁਲੀ ਪੂਰੀ ਆ, ਪੂਰੀ ਨਿੱਗਰ ਨਰੋਈ ਆ।
ਬਾਕੀ ਪਲੀ ਚੁਲੀ ਵੀ ਦਿਖਾ ਬਈ। ਨਹੀਂ ਵੇਖੀ ਬੇਅੰਤ, ਇਹ ਗੱਲ ਹੋਰ ਆ, ਜਿਹੜੀ ਹਿਮਾਚਲ ਵਾਲੀ ਬੱਚੀ ਹੋਵੇ ਉਹ ਤੁਸੀਂ ਐ ਨੋਟ ਕਰਿਓ, ਆਹ ਚੀਜ਼ਾਂ ਹੀ ਉਹਦੀਆਂ ਵਿੱਚ ਬੜੀਆਂ ਵੀ ਹੋਣਗੀਆਂ, ਐ ਜਮਾਂ ਤਾਂਬੜ ਜਾ ਹੋਊਗਾ।
ਹੂੰ ਹਾਂ, ਹੋਰ ਹੀ ਥੱਲੇ ਨੂੰ ਲੌਂਕਵੀਂ ਜੀ ਹੋਊ ਪੇਟਲ ਜੀ।
ਹਾਂ ਹਾਂ, ਢਿੱਡਲ ਜਿਹਾ ਐ ਜੇ ਹੋਣਗੀਆਂ।
ਹਾਂ ਹਾਂ, ਸਹੀ ਗੱਲ ਆ, ਛਾਂਟਵੇਂ ਸਰੀਰ ਦੀ ਪਈ ਆ।
ਇਹਦਾ ਐ ਉੜਦੀ ਆ ਬਈ ਘੋੜੀ ਵਾਂਗੂ ਇਹਦਾ ਹੁਣ ਨਾ।
ਸਾਰੀਆਂ ਗੱਲਾਂ ਹੀ ਆ ਸੱਜਣੋ, ਬਿਊਟੀ ਵੀ ਪੂਰੀ ਫੁੱਲ ਆ, ਬਰੀਡ ਵੀ ਚੰਗੀ ਆ, ਪੰਜਾਬ ਵਾਲੀ ਜਰਸੀ ਆ।
ਹੂੰ
ਤੇ ਚੰਗਾ ਜੇ ਸੀਮਨ ਕਿਸੇ ਭਰਾ ਦੇ ਮੰਨ ਕੇ ਚੱਲੋ ਸੰਭਾਈ ਵਾਲੇ ਥਾਂ ਗੌਰ ਵਾਲੇ ਘਰੇ ਉੱਠ ਜੇ, ਵਧੀਆ ਚੰਗਾ ਸੀਮਨ ਲਵਾ ਕੇ ਜਰਸੀ ਦਾ ਹੀ। ਕਈ ਵੀਰ ਆਪਣੇ ਅਣਗਹਿਲੀ ਕਰ ਜਾਂਦੇ ਆ ਵੀ ਜਰਸੀ ਗਾਵਾਂ ਦੇ ਐਚ ਐਫ ਦੇ ਸੀਮਨ ਤੇ ਐਚ ਐਫ ਦੇ ਜਰਸੀ ਦਾ ਸੀਮਨ, ਇਹ ਗਲਤੀ ਨਾ ਕਰਿਆ ਕਰੋ।
ਇਹ ਬਈ ਹੁਣ ਆਹ ਬੱਚੀ ਜੇ ਇਹਦੇ ਐਚ ਐਫ ਦਾ ਟੀਕਾ ਭਰਾ, ਇਹ ਵਿਚਾਰੀ ਔਖੀ ਬਹੁਤ ਹੋਊਗੀ।
ਤੇ ਉਹ ਔਖੀ ਬਾਈ ਕੀ ਜਾਤ ਦੀ ਜੜ ਵੱਢੀ ਜਾਂਦੀ ਆ, ਉਹ ਨਾ ਬੱਚਾ ਐਚ ਐਫ ਐਚ ਐਫ ਚ ਹੋਵੇ ਤੇ ਨਾ ਹੀ ਹੋਵੇ ਜਰਸੀ 'ਚ।
ਹਾਂ ਬਈ,
ਤੇ ਇਹੀ ਮੰਨ ਕੇ ਚੱਲੋ ਵੀ ਭਰਾ ਗੌਰ ਕਰਿਆ ਕਰੋ ਵੀ ਜਦੋਂ ਆਪਾਂ ਸੀਮਨ ਲਵਾਉਣਾ ਕਿਸੇ ਵੀ ਪਸ਼ੂ ਦੇ, ਤੇ ਪਸ਼ੂ ਦੇ ਹਿਸਾਬ ਨਾਲ ਸੀਮਨ ਲਵਾਇਆ ਕਰੋ, ਕਿਉਂਕਿ ਥੋੜ੍ਹੀ ਜਿਹੀ ਇਹ ਕੰਮ ਹੁੰਦੇ ਆ ਗੌਰ ਵਾਲੇ। ਤੇ ਜਰਸੀ ਦੀ ਫਿਰ ਦੱਸ ਵੀਰੇ ਡਿਮਾਂਡ।
ਇਹਦੀ ਡਿਮਾਂਡ ਉੱਨੀ ਹਜ਼ਾਰ ਰੁਪਈਆ ਜੀ।
ਉੱਨੀ ਹਜ਼ਾਰ ਰੁਪਈਆ, ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂ, ਸੌ ਕਿਲੋਮੀਟਰ ਕਿਰਾਇਆ ਫ੍ਰੀ। ਹਾਂ ਬਈ,
ਲਓ ਵੀ ਸੱਜਣੋ, ਜਰਸੀ ਦਾ ਹੈਗਾ ਉੱਨੀ ਹਜ਼ਾਰ ਰੁਪਈਆ ਡਿਮਾਂਡ ਕਰੀਏ ਵੀਰ ਨੇ, ਤੇ ਸੌ ਕਿਲੋਮੀਟਰ ਹਰੇਕ ਵੱਛੀ ਮਗਰ ਆਪਾਂ ਤੁਹਾਨੂੰ ਦੱਸਿਆ ਵੀ ਪਹੁੰਚ ਫ੍ਰੀ ਆ। ਇਦੋਂ ਅੱਗੇ ਆਪਾਂ ਚੈੱਕ ਕਰਾਉਂਦੇ ਆ ਜੀ ਐਰ ਸ਼ਹਿਰ, ਕਿਆ ਬਾਤਾਂ ਹੀ ਐ।
ਦੇਖੋ ਵੱਛੀ ਦੀ ਪਹਿਲਾਂ ਤਾਂ ਕਰੋ ਲੈਂਥ ਲੂੰਥ ਚੈੱਕ, ਐ ਪੂਰੀ ਲੰਮੀ ਲੰਜੀ ਆ, ਧੌਣ ਧੂਣ ਦੇਖੋ ਤੇ ਫੇਸ ਕੁਆਲਿਟੀ ਕਰੋ ਚੈੱਕ। ਐ ਮੈਂ ਕਿਹਾ ਨਖਰਾ ਨੁਖਰਾ ਪੂਰਾ ਹੈ ਨਾ। ਇਹ ਤਾਂ ਸੀਮਨ ਦੇ ਕਾਬਲ ਹੀ ਹੈ ਲਵਪ੍ਰੀਤ, ਇਹ ਸੀਮਨ ਲੈਣ ਦੇ ਕਾਬਲ ਆ।
ਬਈ ਪੂਰੀ ਹੈ ਬਈ। ਹਾਂ ਬਈ ਹਾਂ ਬਈ, ਬੇਅੰਤ ਦੀ ਉਮਰ ਹੈਗੀ ਆ ਬਈ ਨੌ ਮਹੀਨੇ ਤੇ ਅਠਾਈਆਂ ਦਿਨਾਂ ਦੀ ਅੱਜ।
ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ? ਨੌ ਮਹੀਨੇ ਤੇ ਅਠਾਈਆਂ ਦਿਨਾਂ ਦੀ ਆ।
ਹਾਂਜੀ ਹਾਂ, ਤੇ ਆ ਫੇਸਬੁੱਕ ਚੈੱਕ ਕਰਾਈ।
ਠੀਕ ਹੈ, ਪਤਾ ਕਿਹੜੇ ਸੀਮਨ ਦੀ ਆ ਇਹਦਾ?
ਇਹਦਾ ਨਹੀਂ ਯਾਰ, ਇਹਦਾ ਨਹੀਂ ਪਤਾ ਆਪਾਂ ਨੂੰ।
ਮਦਰ ਕਾਰਡ ਕੋਈ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਈ ਤੀਹ ਲੀਟਰ ਦਾ, ਆਪਾਂ ਤੋਂ ਹੀ ਗਈ ਸੀਗੀ।
ਠੀਕ ਹੈ, ਠੀਕ ਹੈ।
ਐਤਕੀ ਤੀਜਾ ਸੂਆ ਸੂਈ ਆ।
ਲੈ ਦੰਦ ਦੰਦ ਕਰਾ ਦਗੇ ਚੈੱਕ।
ਲੈ ਬਈ,
ਤੇ ਖੀਰੀ ਆ ਬਿਲਕੁਲ ਕੱਚੀ, ਕੋਈ ਵਿਰਲ ਵੀ ਨਹੀਂ ਪਾਈ। ਸੋਹਣਾ ਕੱਦ ਕਾਠਾ ਵੱਛੀ ਦਾ ਤੇ ਵਜਨ ਵੁਜਨ ਵੀ ਪੂਰਾ ਫੁੱਲ ਆ,
ਬਾਕੀ ਬੇਅੰਤ ਇੱਕ ਚੀਜ਼ ਹੋਰ ਚੈੱਕ ਕਰਾ ਬਈ। ਆਹ ਵੇਖੀ ਮਗਰੋਂ ਆਈ ਚੱਕਵਾਂ ਪੱਠ ਹਾਂ, ਤੇ ਆਹ ਵੇਖਿਆ ਚੌੜੀ ਚੂੜੀ ਕਿੰਨੀ ਆ ਬਈ।
ਬਿਲਕੁਲ ਸਟੇਟ ਆ। ਹਾਂ, ਕੋਈ ਢੂਈ ਢਾਈ ਨਹੀਂ ਚੱਕਦੀ। ਤੇ ਇੱਧਰ ਲੈ ਕੇ ਜਾਈ ਮਾੜੀ ਪਰੇ ਨੂੰ ਬਾਈ ਤੋਰੀ। ਦੇਖੋ ਵੀ ਸੱਜਣੋ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਐ ਪੂਰੀ ਫੁੱਟ ਚੌੜੀ ਆ ਉੱਪਰੋਂ ਤੇ ਵਜਨ ਵੁਜਨ ਪੂਰਾ। ਭਾਵੇਂ ਮੰਨ ਕੇ ਚੱਲੋ ਵੀ ਜੇ ਕੋਈ ਵੀਰ ਲੈ ਕੇ ਜਾਂਦਾ ਤੇ ਭਾਵੇਂ ਕੱਲ੍ਹ ਨੂੰ ਹੀਟ ਕੱਢਿਆ ਹੋਵੇ ਤੇ ਸੀਮਨ ਇਹਦੇ ਲਵਾ ਦਿਓ।
ਹਾਂ,
ਤੇ ਥੱਲਿਓਂ ਹੈਗੀ ਸਾਫ ਸੁਥਰੀ, ਬੇਫਿਕਰ ਹੋ ਕੇ ਆ ਜਾਓ ਸੱਜਣੋ। ਚਾਰ ਹੀ ਥਣ, ਫੋੜ ਸ਼ਾਂ ਭੋਰਾ ਨਹੀਂ, ਕਿਸੇ ਵੀ ਪਸ਼ੂ ਦੇ ਕੋਈ ਗੰਢ ਮਰੋੜੀ ਨਹੀਂ, ਸਾਫ ਸੁਥਰੀਆਂ।
ਜੇ ਕਿਸੇ ਪੁੱਛਦੇ ਬਈ ਗੰਢ ਮਰੋੜੀ ਜਾਂ ਹਜੀਰ ਹੋਵੇ, ਥਣ ਪੰਜਵਾਂ ਛੇਵਾਂ ਹੋਵੇ, ਠੀਕ ਆ, ਦੰਦੋਂ ਖੀਰੀਆਂ ਹੁਣ ਸਾਰੀਆਂ ਬੱਚੀਆਂ ਫ੍ਰੀ ਚ ਦੇਊਂਗਾ।
ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਡਿਮਾਂਡ ਬਈ ਸਾਢੇ ਸਤਾਰਾਂ ਹਜ਼ਾਰ ਰੁਪਿਆ,
ਤੇ ਜੇ ਮੰਨ ਕੇ ਚੱਲ ਕੋਈ ਜਿੱਥੋਂ ਸਾਰੇ ਨਾਲ ਖਰੀਦਦਾ ਕੋਈ ਭਰਾ ਤੇ ਉਹਦੇ ਫਿਰ ਉਹੋ ਜਿਹਾ ਹੋ ਜੂ ਹੈ।
ਸਾਰੇ ਪੰਜਾਬ ਦਾ, ਸਾਰੇ ਪੰਜਾਬ ਦਾ ਕਿਰਾਇਆ ਫ੍ਰੀ ਬਈ।
ਜੇ ਕੋਈ ਸਾਰੇ ਨਾਲ ਖਰੀਦਦਾ ਕੋਈ, ਹਾਂ,
ਹਾਂ, ਜੇ ਕੋਈ ਆ ਵੱਡੀਆਂ ਤਿੰਨ ਖਰੀਦਦਾ, ਸਾਰੇ ਪੰਜਾਬ ਦਾ ਤਾਂ ਵੀ ਕਿਰਾਇਆ ਫ੍ਰੀ।
ਜੇ ਵੱਡੀਆਂ ਵੱਛੀਆਂ ਤਿੰਨ ਖਰੀਦਦਾ, ਪਹਿਲੇ ਨੰਬਰ ਵਾਲੀਆਂ ਦੋ ਆ ਗਈਆਂ ਸੱਜਣੋ ਤੇ ਇੱਕ ਆ ਗਈ ਲਾਸਟ ਵਾਲੀ।
ਹਾਂ ਹਾਂ, ਤੇ ਇੱਕ ਆਹ ਹੂੰ
ਜੇ ਕੋਈ ਮੰਨ ਕੇ ਚੱਲੋ ਸਾਰੇ ਨਾਲ ਅਗਵਾਈ ਕਹਿੰਦਾ ਖਰੀਦਦਾ ਤੇ ਆਪਾਂ ਸਾਰੇ ਪੰਜਾਬ ਦਾ ਕਿਰਾਇਆ ਫ੍ਰੀ ਆ।
ਹਾਂਜੀ।
ਖੁੱਲੇ ਆਫਰ ਹੁੰਦੇ ਆ ਵੀਰ ਦੇ, ਬਿਲਕੁਲ ਜੈਨੂਅਨ ਜਿਹਾ ਕੰਮ ਕਰਦਾ ਨੌਜਵਾਨ ਵੀਰ ਆ।
ਬਾਕੀ ਬਈ ਬੇਅੰਤ ਆਪਣੇ,
ਲੋਕ ਬਥੇਰੇ ਲੋਕ ਕਹਿ ਦਿੰਦੇ ਆ, ਨੌਜਵਾਨ ਹੋਰ ਬਥੇਰੇ ਜਿੰਨੇ ਵੀ ਬਹੁਤ ਵੀਰ ਮਿਲਦੇ ਆ ਵੀ ਯਾਰ ਕੋਈ ਕੰਮਕਾਰ ਨਹੀਂ, ਕੀ ਕਰਗੇ, ਵਿਹਲੇ ਫਿਰਦੇ ਆ। ਤੇ ਆਹ ਤੁਹਾਡੇ ਸਾਹਮਣੇ ਸੱਜਣੋਂ ਮਿਸਾਲ ਆ, ਵੀਰ ਦਾ ਵਧੀਆ ਕੰਮ ਆ, ਜੈਨੂਅਨ ਜਿਹਾ ਰੇਟ ਹੁੰਦਾ ਤੇ ਵਧੀਆ ਆਪ ਹੀ ਖਰੀਦਦਾਰੀ ਕਰਦੇ ਤੇ ਆਪ ਹੀ ਵੇਚਦੇ ਆ ਤੇ ਆਪ ਹੀ ਘਰੇ ਸਾਰਾ ਕੰਮ ਕਰਦੇ ਆ। ਨੌਜਵਾਨ ਮੁੰਡਾ ਤੇ ਵਧੀਆ ਉਹਦੇ ਕਿਤੇ ਲੱਗਿਆ ਤੇ ਭਰਾ ਦਾ ਸਾਥ ਦਿਓ। ਬਿਲਕੁਲ ਜਮਾ ਬਿਲਕੁਲ ਜਾਇਜ਼ ਰੇਟ ਹੁੰਦੇ ਆ ਤੇ ਬਰੀਡ ਤੁਹਾਡੇ ਸਾਹਮਣੇ ਆ। ਤੇ ਹੋਰ ਕੋਈ ਗੱਲ ਬਾਤ ਲਵਪ੍ਰੀਤ?
ਬਾਕੀ ਬੇਅੰਤ ਆਏ ਆ ਬਈ ਗੱਲ ਹਨਾ ਬਈ, ਕਿਰਾਇਆ ਤਾਂ ਆਪਾਂ ਫ੍ਰੀ ਕੀਤੇ, ਜੇ ਕੋਈ ਇਹ ਵੱਡੀਆਂ ਤਿੰਨ ਵੱਛੀਆਂ ਖਰੀਦਦਾ, ਆਪਾਂ ਰਾਜਸਥਾਨ ਦਾ ਵੀ ਅੱਧੇ ਦਾ ਕਿਰਾਇਆ ਫ੍ਰੀ ਆ ਤੇ ਹਰਿਆਣੇ ਦਾ ਵੀ ਅੱਧੇ ਦਾ, ਤੇ ਪੰਜਾਬ ਦਾ ਤਾਂ ਸਾਰੇ ਦਾ ਹੈਗਾ ਹੈਗਾ ਹੀ ਆ।
ਹੂੰ ਹੂੰ ਠੀਕ ਹੈ, ਠੀਕ ਹੈ। ਵੀ ਜਿੰਨਾ ਮੰਨ ਕੇ ਚੱਲ ਹੋ ਸਕਿਆ ਉਨਾ ਹੀ ਭਰਾਵਾਂ ਦੀ ਆਪਾਂ ਕਰਨੀ ਆ ਹਮਾਇਤ।
ਹਾਂ, ਪਤਾ ਕੀ ਚੱਕਰ ਆ ਬਈ, ਐਂ ਹੁੰਦੀ ਆ ਹੈ ਹੁਣ ਬਈ ਇੱਥੇ ਮੈਂ ਲੈ ਕੇ ਪੰਦਰਾਂ ਪੰਦਰਾਂ ਸੌ ਵਾਲੀਆਂ ਤੇ ਸਾਰੇ ਕਿਤੋਂ ਦਾ ਕਿਰਾਇਆ ਫ੍ਰੀ ਕਰਦਾ, ਤੇ ਉਹ 'ਚ ਕੋਈ ਦਾਮ ਵਾਲੀ ਗੱਲ ਨਹੀਂ।
ਹੂੰ ਹੂੰ ਇੱਥੇ ਹੂੰ ਸਹੀ ਗੱਲ ਆ,
ਹੁਣ ਆਹ ਤੈਨੂੰ ਪਤਾ ਬਈ ਇਹੋ ਜਿਹੀਆਂ ਬੱਛੀਆਂ ਮਿਲਦੀਆਂ ਨਹੀਂ, ਤੇ ਦਿਲ ਨਾਲ ਇਹ 'ਚ ਮੈਨੂੰ ਐ ਬਾਹਲੀ ਕੋਈ ਕਮਾਈ ਨਹੀਂ।
ਮਿਲਦੀਆਂ ਸਹੀ ਗੱਲ।
ਮੈਂ ਚੱਲ ਅੱਜ ਮਹੀਨਾ ਨਵਾਂ ਚੜਿਆ, ਕੋਈ ਨਾ ਬਈ ਬੌਣੀ ਵਾਲਾ ਕੰਮ ਹੀ ਆ, ਠੀਕ ਆ, ਤੇ ਪੰਜ ਹਜ਼ਾਰ ਹਜ਼ਾਰ ਵੱਧ ਕੇ ਪਤਾ ਵੀ ਫੜਾ ਦੇਣੀ ਆ।
ਨਹੀਂ ਨਹੀਂ ਸਹੀ ਗੱਲ ਹੈ। ਤੇ ਨੰਬਰ ਬੋਲ ਦਿਆ ਦਾ ਦੁਬਾਰਾ।
ਅਠਾਨਵੇਂ ਸੱਤ ਸੌ ਉਨੱਤੀ ਬਈ ਸਤਵੰਜਾ ਅੱਠ ਸੌ ਅੜਤਾਲੀ, ਤੇ ਦੂਰੀ ਤੋਂ ਵੀਡੀਓ ਨਹੀਂ ਪੈਣੀ ਕਿਸੇ ਭਰਾ ਨੂੰ।
ਸਹੀ ਗੱਲ। ਦੂਰੀ ਤੋਂ ਤਾਂ ਫਿਰ ਕੀ ਰਹਿ ਗਿਆ, ਆਪਾਂ ਸਤਾਰਾਂ ਮਿੰਟਾਂ ਦੀ ਵੀਡੀਓ ਬਣਾਈ ਆ ਬੱਚੀਆਂ ਦੀ, ਤੇ ਬਥੇਰੇ ਵੀਰ ਮੈਨੂੰ ਕਹਿੰਦੇ ਆ ਯਾਰ ਤੂੰ ਪੰਜ ਮਿੰਟ ਦੀ ਬਣਾ, ਸੱਤ ਮਿੰਟ ਦੀ ਬਣਾ।
ਹਾਂ ਬਈ ਉਹ ਚ ਜਿਹੜੇ ਬੰਦੇ
ਆਪਾਂ ਆਪਾਂ ਕੋਈ ਖੇਡ ਥੋੜੀ ਖੇਡਦੇ ਆ, ਆਪਾਂ ਕੁਆਲਿਟੀ ਦਿਖਾਉਣੀ ਆ, ਅਗਲੇ ਨੇ ਪੈਸੇ ਲਾਉਣੇ ਆ, ਜਿਹੜਾ ਮੇ- ਆਪਣੀ ਸੋਚ ਆ।
ਬਾਕੀ ਬੇਅੰਤ ਹਾਂ
ਹੁਣ ਗਾਂਹ ਵਾਲੇ ਵੀਰ ਨੇ ਕਿਸੇ ਨੇ ਪੈਸੇ ਲਾਉਣੇ ਆ, ਕੋਈ ਦੂਰੋਂ ਨੇੜੋਂ ਆ ਭਰਾ ਆਪਣੇ ਨਾਲ ਜੁੜੇ, ਕੋਈ ਹੁਸ਼ਿਆਰਪੁਰ ਦਾ, ਕੋਈ ਹਿਮਾਚਲ ਦਾ, ਇੰਨੀ ਦੂਰੋਂ ਤਾਂ ਫਿਰ ਆਉਣਾ ਜਾਣਾ ਵੀ ਔਖਾ।
ਹਾਂਜੀ।
ਆਪਣਾ ਫਰਜ਼ ਆ ਵੀ ਹਰੇਕ ਐਂਗਲ ਤੋਂ ਸੱਜਣੋਂ ਪਸ਼ੂ ਨੂੰ ਵਿਖਾਉਣਾ। ਜਿਹੜੀ ਤਸੱਲੀ ਆ, ਨਿਰਖ ਪਰਖਾ ਸੱਜਣੋਂ ਤੁਸੀਂ ਆਪ ਕਰਨੀ ਆ। ਕੋਈ ਦੁੱਧ ਵਾਲਾ ਪਸ਼ੂ ਲੈਂਦੇ ਆ, ਚਾਹੇ ਕੋਈ ਵੱਛੀ ਝੋਟੀ ਲੈਂਦੇ ਆ, ਉਹਦੀ ਜ- ਜਿਹੜੀ ਸ- ਮੰਨ ਕੇ ਚੱਲੋ ਕੋਲੇ ਆ ਕੇ ਸੌਦਾ ਪਾ ਕਰਨਾ, ਉਹ ਤੁਸੀਂ ਕੋਲੇ ਆ ਕੇ ਜਾਂ ਜਿਵੇਂ ਮਰਜ਼ੀ ਆਨਲਾਈਨ ਕਰ ਲਿਓ, ਪਰ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ ਪੂਰਾ ਪੂਰਾ, ਕਿਉਂਕਿ ਤੁਸੀਂ ਪੈਸੇ ਲਾਉਣੇ।
ਬਾਅਦ ਚ ਪਤਾ ਬੇਅੰਤ ਕੀ ਚੱਕਰ ਆ, ਹੈ ਲਾਂਬੇ ਵਾਲੀ ਆਪਾਂ ਆਕਾਸ਼ ਤੋਂ ਦਿਖਾਉਣੇ ਆ, ਮੁੜ ਕੇ ਐਵੇਂ ਕੋਈ ਵਾਲਾ ਵੀਡੀਓ ਹੀ ਬਣਾ ਬਣਾ ਪਈ ਜਾਂਦਾ।
ਲਾਂਭੇ ਦੀ ਗੁੰਜਾਇਸ਼ ਨਾ ਰਵੇ ਮਗਰੋਂ। ਹਾਂ
ਪਤਾ ਕੀ ਕਰਦਾ, ਮੈਨੂੰ ਬਥੇਰੇ ਫੋਨ ਆਉਂਦੇ ਆ ਬਈ ਮੈਂ ਫਲਾਣੇ ਥਾਂ ਤੋਂ ਬੱਛੀ ਲਈ, ਸੋਹਣੇ ਮੇਰੇ ਨਾਲ ਠੱਗੀ ਮਾਰ ਲਈ।
ਹਾਂ ਹਾਂ ਹਾਂ
ਤੇ ਜੋ ਆਪਾਂ ਅਗਲੇ ਨੂੰ ਆਹਨੇ ਆ ਬਈ ਵੀਡੀਓ ਛੋਟੀ ਬਣਾਓ ਤਾਂ ਠੱਗੀ ਵੀ ਵੱਜੂਗੀ।
ਸਹੀ ਗੱਲ ਹੈ, ਤੇ ਫਿਰ ਠੱਗੀ ਕੋਈ ਵੱਜੂਗੀ, ਪਿੱਛਾ ਪਿੱਛਾ ਅਗਲਾ ਵਿਖਾ ਦਿੰਦਾ ਨਾ ਕੋਈ ਕੋਈ ਥਣ ਨਾ ਕੁਛ ਹੋਰ।
ਹਾਂ ਹੂੰ ਹਾਂ, ਮੂਹਰਿਓਂ ਨਹੀਂ ਦਿਖਾਉਂਦਾ ਨਾ ਤੋਰਾ ਦਿਖਾਵੇ ਕੋਈ, ਕਿਸੇ ਦੀਆਂ ਬੱਚੀਆਂ ਦੀਆਂ ਲੱਤਾਂ ਐ ਭਿੜੀਆਂ ਦੇ ਗੋਡੇ, ਕਿਸੇ ਦੇ ਥਣ ਸੱਤ ਆ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਤੇ ਆਪਾਂ ਤੋਰਾ ਤਾਰਾ ਸੱਜਣੋਂ ਸਾਰੇ ਪਸ਼ੂਆਂ ਦਾ ਕਰਾਤਾ ਚੈੱਕ, ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ।
ਹਾਂ ਹੂੰ।
ਜੇ ਕਿਸੇ ਭਰਾ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਵੀ ਸੱਜਣੋਂ ਉੱਪਰ ਚੱਲਦਾ, ਤੇ ਬਾਕੀ ਗੱਲਬਾਤ ਤੁਸੀਂ ਕਰ ਲਿਓ ਵੀਰ ਦੇ ਨਾਲ। ਮਿਲਦੇ ਆ ਅੱਗੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।